ਤਾਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਅਤੇ ਉੱਘੇ ਸਿਆਸਤਦਾਨ ਅਤੇ ਮਹਾਨ ਸਮਾਜ ਸੁਧਾਰਕ ਭਾਰਤ ਭੀਮਰਾਓ ਅੰਬੇਦਕਰ ਜੀ ਦੀ ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਫਤਿਹਗੜ੍ਹ ਸਾਹਿਬ ਵਿਖੇ ਸੈਂਟਰਲ ਵਾਲਮੀਕੀ ਸਭਾ ਇੰਡੀਆ ਅਤੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਸਾਂਝੇ ਤੌਰ ਤੇ 135ਵੀਂ ਜਯੰਤੀ ਮਨਾਈ ਹੈ। ਇਸ ਮੌਕੇ ਉੱਤੇ ਸੈਂਟਰਲ ਵਾਲਮੀਕੀ ਸਭਾ ਇੰਡੀਆ ਦੇ ਕੌਮੀ ਪ੍ਰਧਾਨ ਗੇਜਾ ਰਾਮ ਵਾਲਮੀਕੀ ਅਤੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦੀਦਾਰ ਸਿੰਘ ਭੱਟੀ ਸਮੇਤ ਹੋਰ ਉੱਘੀਆਂ ਸ਼ਖਸੀਅਤਾਂ ਨੇ ਸ਼ਮੂਲੀਅਤ ਕਰਕੇ ਭੀਮਰਾਓ ਅੰਬੇਦਕਰ ਦੇ ਬੁੱਤ ਉੱਤੇ ਫੁੱਲ ਭੇਟ ਕੀਤੇ ਨੇ ਤੇ ਸਮੁੱਚੇ ਦੇਸ਼ ਨਿਵਾਸੀਆਂ ਨੂੰ ਇਸ ਦੀ ਮੁਬਾਰਕਬਾਦ ਵੀ ਦਿੱਤੀ ਹੈ।
ਅੱਜ ਭੀਮ ਰਾਓ ਅੰਬੇਦਕਰ ਜੀ ਦੀ 135ਵੀਂ ਜਯੰਤੀ ਹੈ। ਅੱਜ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਇੰਚਾਰਜ ਸ੍ਰੀ ਫਤਿਹਗੜ੍ਹ ਸਾਹਿਬ ਆਏ ਤੇ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਵਰਕਰ ਤੇ ਲੀਡਰ ਸਾਹਿਬਾਨ, ਅਸੀਂ ਸਾਰੇ ਇਕੱਠੇ ਹੋ ਕੇ ਅੱਜ ਬਾਬਾ ਸਾਹਿਬ ਦੀ 135ਵੀਂ ਜਯੰਤੀ ਬੜੇ ਹੀ ਖੁਸ਼ੀ ਤੇ ਸ਼ਰਧਾ ਨਾਲ ਮਨਾ ਰਹੇ ਹਾਂ। ਅਗਰ ਅਸੀਂ ਸਾਰੇ ਇਕੱਠੇ ਹੋ ਕੇ ਬਾਬਾ ਸਾਹਿਬ ਦਾ ਨਾਮ ਨਾ ਲਈਏ ਤਾਂ ਪੂਰੇ ਦੇਸ਼ ਦੇ ਵਿੱਚ ਇਹ ਦੇਸ਼ ਦਾ ਤੇ ਪੰਜਾਬ ਦਾ ਤੇ ਸ੍ਰੀ ਫਤਿਹਗੜ੍ਹ ਸਾਹਿਬ ਦਾ ਨਾਮ ਕਿਸ ਤਰ੍ਹਾਂ ਆਏਗਾ? ਬਾਬਾ ਸਾਹਿਬ ਦੀ ਜਯੰਤੀ ਦੇ ਅਵਸਰ ਦੇ ਉੱਤੇ ਅਸੀਂ ਸਮੁੱਚੇ ਦੇਸ਼ ਵਾਸੀਆਂ ਨੂੰ, ਪੂਰੇ ਪੰਜਾਬ ਨੂੰ, ਪੂਰੇ ਭਾਰਤ 'ਚ ਵਸਦੇ ਪੰਜਾਬੀਆਂ ਨੂੰ ਅੱਜ ਦੀ ਦਿਨ ਦੇ ਲੱਖ ਲੱਖ ਵਧਾਈ ਦਿੰਦੇ ਹਾਂ। ਔਰ ਅੰਤ ਦੇ ਵਿੱਚ ਇੱਕ ਦੱਸ ਰਹੇ ਹਾਂ, ਜਿਹੜੇ ਸਿਰ ਫਿਰੇ ਲੋਕ ਹੈ, ਜਿਹੜੇ ਬਾਬਾ ਸਾਹਿਬ ਦੇ ਖਿਲਾਫ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਹੈ, ਅਸੀਂ ਅੱਜ ਦੇ ਅਵਸਰ ਦੇ ਉੱਤੇ ਉਹਨੂੰ ਚੇਤਾਵਨੀ ਦੇ ਰਹੇ, ਨਹੀਂ ਤਾਂ ਆਪਣੇ ਮੂੰਹ ਬੰਦ ਕਰ ਲਿਓ, ਨਹੀਂ ਤਾਂ ਇਹ ਜਿਹੜੀ ਸਾਡੀ ਦਲਿਤ ਸਮਾਜ ਹੈ ਤੁਹਾਨੂੰ ਸੋਧ ਕੇ ਰੱਖ ਦੂ। ਚਾਹੇ ਸਰਕਾਰ ਹੋਵੇ, ਚਾਹੇ ਸਰਕਾਰ ਦੀ, ਚਾਹੇ USA ਦੀ ਸਰਕਾਰ ਹੋਵੇ, ਜਿੱਥੇ ਮਰਜ਼ੀ ਲੁਕ ਲਓ, ਇਹ ਜਿਹੜਾ ਵਾਲਮੀਕ ਸਮਾਜ, ਇਹ ਦਲਿਤ ਸਮਾਜ ਤੁਹਾਨੂੰ ਕਿੱਥੇ ਵੀ ਲੁੱਕ ਕੇ ਰਹਿਣ ਦੇਗਾ। ਜੈ ਭੀਮ।
ਅੱਜ ਅਸੀਂ ਸਾਡੇ ਦੇਸ਼ ਦੇ ਮਹਾਨ ਸਪੂਤ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਹੁਣਾਂ ਨੂੰ ਦੇ ਵਾਸਤੇ ਅੱਜ ਫੂਲ ਅਰਪਣ, ਮਾਲਾ ਅਰਪਣ ਕਰਨ ਵਾਸਤੇ ਡਿਸਟ੍ਰਿਕਟ ਕੰਪਲੈਕਸ ਦੇ ਵਿੱਚ ਆਏ ਹੋਏ ਹਾਂ ਔਰ ਸਾਰੇ ਸਾਡੇ ਵਰਕਰ ਸਾਹਿਬਾਨ ਔਰ ਸੀਨੀਅਰ ਆਗੂ ਸ਼੍ਰੀ ਗੇਜਾ ਰਾਮ ਜੀ, ਸਾਹਿਬ ਕੁਲਦੀਪ ਸਿੰਘ ਸੋਤਾ ਜੀ ਸਮੇਤ ਸਾਡੇ ਇੱਥੋਂ ਲੋਕਲ ਐਡਮਿਨਿਸਟ੍ਰੇਸ਼ਨ SSP ਸਾਹਿਬ, ਉਹਨਾਂ ਨੇ ਵੀ ਆ ਕੇ ਸਾਡੀ ਇਹ ਸ਼ੋਭਾ ਨੂੰ ਵਧਾਇਆ ਔਰ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਡਾਕਟਰ ਸਾਹਿਬ ਦੇ ਕੰਮਾਂ ਬਾਰੇ ਸੁਚੇਤ ਹੋ ਔਰ ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਇਸ ਸਮਾਗਮ 'ਚ ਹਿੱਸਾ ਲਿਆ। ਡਾਕਟਰ ਸਾਹਿਬ ਦਾ ਬਹੁਤ ਇੱਕ ਹੀ ਖੂਬਸੂਰਤ ਸੰਵਿਧਾਨ ਸਾਨੂੰ ਦੇ ਕੇ ਗਏ ਆ। ਸਾਰੇ ਦੇਸ਼ ਦੇ ਵਿੱਚੋਂ ਵਰਿਸ਼ਟ ਬੰਦਿਆਂ ਦੀ ਰਾਏ ਲੈ ਕੇ ਸਭ ਦੀ ਸਲਾਹ ਦੇ ਨਾਲ ਸੰਵਿਧਾਨ ਨੂੰ ਬਣਾਇਆ ਗਿਆ ਔਰ ਉਹਦੇ ਉੱਤੇ ਸਾਡਾ ਸੰਵਿਧਾਨ ਹੈ ਜਿਹੜਾ ਉਹ ਦਿਨ ਦੁੱਗਣੀ ਰਾਤ ਚੌਗਣੀ ਸਾਡਾ ਦੇਸ਼ ਤਰੱਕੀ ਕਰ ਰਿਹਾ। ਤੇ ਭਾਰਤੀ ਜਨਤਾ ਪਾਰਟੀ ਨੇ ਤਹੱਈਆ ਕੀਤਾ ਹੋਇਆ ਕਿ ਭਾਵੇਂ ਕਿਸੇ ਸਰਕਾਰ ਨੇ, ਕਿਸੇ ਪਾਰਟੀ ਨੇ ਉਹਨਾਂ ਨੂੰ ਨਿਆਂ ਨਾ ਦਿੱਤਾ ਹੋਵੇ, ਪਰ ਅਸੀਂ ਉਹਨਾਂ ਦੇ ਨੂੰ ਸਮਰਪਿਤ ਹਾਂ। ਬਹੁਤ ਵੱਡਾ ਕਾਰਜ ਉਹਨਾਂ ਨੇ ਕੀਤਾ, ਬੜੀ ਵੱਡੀ ਦੇਣ ਆ, ਉਹ ਸਾਡੇ ਮਹਾਨ ਸਪੂਤ ਨੇ ਦੇਸ਼ ਦੇ ਔਰ ਉਹਨਾਂ ਨੇ ਹਰ ਜਾਤੀ ਵਾਸਤੇ ਸਭ ਕੁਝ ਕੀਤਾ। ਸਾਰਿਆਂ ਦਾ ਅਨੇਕਤਾ ਵਿੱਚ ਏਕਤਾ ਨੂੰ ਪਰੋ ਕੇ ਸਾਨੂੰ ਇੱਕ ਖੁਸ਼ਬੂਦਾਰ ਸੰਵਿਧਾਨ ਦਿੱਤਾ, ਜਿਹਦੇ ਸਾਰੇ ਹੀ ਅਸੀਂ ਆਨੰਦ ਵੀ ਮਾਣ ਰਹੇ ਹਾਂ, ਆਪਣੀ ਡਿਊਟੀ ਵੀ ਵਜਾ ਰਹੇ ਹਾਂ। ਦੇਸ਼ ਬਹੁਤ ਵਧੀਆ ਚੱਲ ਰਿਹਾ। ਇਸ ਮੌਕੇ ਤੇ ਮੈਂ ਲੱਖ ਲੱਖ ਵਧਾਈ ਦਿੰਦਾ ਔਰ ਪ੍ਰਧਾਨ ਮੰਤਰੀ ਸਾਹਿਬ ਮੋਦੀ ਸਾਹਿਬ ਦਾ, ਸਮੁੱਚੀ ਬੀਜੇਪੀ ਲੀਡਰਸ਼ਿਪ ਦਾ ਵੀ ਧਿਆਨ ਕਰ ਉਹਨਾਂ ਦਾ ਕਿ ਉਹਨਾਂ ਨੇ ਬਹੁਤ ਵੱਡੇ ਕਾਰਜ ਜਿਹੜੇ ਆ ਉਹ ਕੀਤੇ ਆ ਔਰ ਜਿਹੜੇ ਅੱਗੇ ਵੀ ਅਸੀਂ ਕਈ ਦਿਨ ਪ੍ਰੋਗਰਾਮ ਚੱਲਣੇ ਆ ਔਰ ਉਹ ਅਸੀਂ ਬਾਬਾ ਸਾਹਿਬ ਨੂੰ ਸਮਰਪਿਤ ਆ। ਉਹਨਾਂ ਦੀ ਸੋਚ ਨੂੰ ਘਰ ਘਰ ਤੱਕ ਪਹੁੰਚਾਇਆ ਜਾਵੇ। ਉਹਨਾਂ ਦੀ ਜੋ ਲੀਗੇਸੀ ਹੈ, ਉਹਨਾਂ ਦਾ ਜੋ ਸਾਨੂੰ ਦੇ ਕੇ ਗਏ ਆ, ਉਹਨਾਂ ਦੀ ਸੋਚ ਸੀ, ਉਹਨੂੰ ਪਰਨਾਏ ਹੋ ਕੇ ਸਾਰਾ ਸਮਾਜ ਤਰੱਕੀਆਂ ਤੇ ਖੁਸ਼ੀਆਂ ਮਾਣੇ।